ਉਹ ਮੁੰਡਾ ਸਾਡਾ ਭਰਾ ਸੀ, ਘਰਾਂ ਚੋਂ ਮੁੰਡਾ ਸੀ, ਕੁਲਦੀਪ ਸਿੰਘ ਨਾਂ ਸੀ ਜੀ। ਉਹ ਮਾਨਸਾ ਤੋਂ ਪਿੰਡ ਆ ਰਿਹਾ ਸੀ ਵਾਪਸ। ਮਾਨਸਾ ਜਾ ਕੇ ਜੀ ਮੋਟਰਸਾਈਕਲ ਵਿੱਚ ਵਿੱਚ ਵੱਜਾ ਜੀ, ਮੋਟਰਸਾਈਕਲ ਆਪਸ ਵਿੱਚ ਭਿੜ ਗਏ ਜੀ ਤੇ ਬਸ ਉੱਥੇ ਹੀ ਮੌਕੇ ਤੇ ਡੈਥ ਹੋ ਗਈ।
ਹੋਰ ਕੀ ਦੀ ਮੌਤ ਹੋਈ ਹੈ?
ਨਾਲ ਕੋਈ ਬਜ਼ੁਰਗ ਸੀ, ਘਰੋਂ ਨਿਕਲ ਰਹੇ ਸੀ, ਆਪਦੇ ਪਾਣੀ ਘਰੋਂ ਨਿਕਲ ਰਹੇ ਸੀ, ਇਹਨਾਂ ਦਾ ਸਾਨੂੰ ਪਤਾ ਨਹੀਂ ਜ਼ਿਆਦਾ ਜੀ। ਤੇ ਉਹਨਾਂ ਦੇ ਮੋਟਰਸਾਈਕਲ ਦੇ ਵਿੱਚ ਇਹ ਜਿਹੜਾ ਮੇਰੇ ਸਾਡੇ ਘਰਾਂ ਚੋਂ ਮੁੰਡਾ ਸੀ ਕੁਲਦੀਪ ਸਿੰਘ ਦਾ, ਵਿੱਚ ਮੋਟਰਸਾਈਕਲ ਵੱਜਿਆ ਜੀ ਤੇ ਡੈਥ ਤੇ ਉੱਥੇ ਐਕਸੀਡੈਂਟ ਹੋਇਆ ਜੀ। ਤੇ ਸਾਨੂੰ ਪਤਾ ਲੱਗਾ ਸੀ ਮਾਨਸੀ ਸੀ, ਸਾਨੂੰ ਫੋਨ ਆਇਆ ਜੀ ਵੀ ਐਂ ਕਰਕੇ ਐਕਸੀਡੈਂਟ ਹੋਇਆ ਸੀ। ਇੱਥੇ ਆ ਕੇ ਦੇਖਿਆ ਤਾਂ ਦੋਨਾਂ ਦੀ ਡੈਥ ਹੋ ਗਈ ਸੀ।
ਜੀ ਖਿਆਲਾ ਕਲਾਂ ਦੇ ਵਾਸੀਆਂ, ਇਧਰੋਂ ਮੋਟਰਸਾਈਕਲ ਮਾਨਸਾ ਵਾਲੇ ਵੱਲੋਂ ਜਾ ਰਿਹਾ ਸੀ ਭੁਪਾਲਾਂ ਨੂੰ ਤੇ ਵਿਚਾਲੇ ਭੁਪਾਲਾਂ ਵਾਲੀ ਬੱਸ ਜਾਂਦੀ ਸੀ ਸੜਕ ਤੇ, ਤੇ ਉਹ ਮੋਟਰਸਾਈਕਲ ਮਾਨਸਾ ਵੱਲੋਂ ਜਾ ਰਿਹਾ ਸੀ, ਉਹ ਖੱਬੇ ਹੱਥ ਜਾਂਦਾ ਸੀ ਮੋਟਰਸਾਈਕਲ। ਜਦੋਂ ਬੱਸ ਲੰਘੀ ਇਧਰਲੇ ਪਾਸੇ ਸੱਜੇ ਹੱਥ ਦੂਜਾ ਮੋਟਰਸਾਈਕਲ ਖੜਾ ਸੀ, ਉਹਨੇ ਸੱਜੇ ਹੱਥ ਕਰਤਾ ਮੋਟਰਸਾਈਕਲ ਬਈ, ਉਹ ਸਿੱਧੀ ਫੇਟ ਹੋ ਗਈ ਦੋਨਾਂ ਮੋਟਰਸਾਈਕਲ ਦੇ ਆਪਸ 'ਚ, ਦੋਨਾਂ ਦੀ ਡੈਥ ਹੋ ਗਈ ਮੌਕੇ ਤੇ। ਤੇ ਉਹ ਬਜ਼ੁਰਗ ਜੀ ਸਾਬਕਾ ਸਰਪੰਚ ਸੀ ਬਿੱਕਰ ਸਿੰਘ ਸਨ ਦਲ ਸਿੰਘ, ਤੇ ਦੂਜਾ ਮੁੰਡਾ ਭੁਪਾਲਾਂ ਦਾ ਸੀ, ਉਹਦਾ ਨਾਂ
ਉਹਦਾ ਨਾਂ ਨਹੀਂ ਪਤਾ ਜੀ।
ਉਹਦਾ ਨੀ, ਬਜ਼ੁਰਗ ਦੀ ਉਮਰ ਸੀ ਹੈਗੀ ਹੈਗੇ ਬਾਵਾ ਪਚੱਤਰ ਪਚੱਤਰ ਕੁ ਸਾਲ ਦੀ ਉਮਰ ਸੀ ਬਾਈ।
ਕਿੰਨੀ ਕੁ ਸੀ ਬਜ਼ੁਰਗਾਂ ਦੀ?
ਬਸ ਇੰਨੀ ਘਟਨਾ ਹੋ ਗਈ, ਮੌਕੇ ਤੇ ਮੌਤ ਹੋ ਗਈ। ਬਸ।
ਉਹ ਮੁੰਡਾ ਸਾਡਾ ਭਰਾ ਸੀ, ਘਰਾਂ ਚੋਂ ਮੁੰਡਾ ਸੀ, ਕੁਲਦੀਪ ਸਿੰਘ ਨਾਂ ਸੀ ਜੀ। ਉਹ ਮਾਨਸਾ ਤੋਂ ਪਿੰਡ ਆ ਰਿਹਾ ਸੀ ਵਾਪਸ। ਮਾਨਸਾ ਜਾ ਕੇ ਜੀ ਮੋਟਰਸਾਈਕਲ ਵਿੱਚ ਵਿੱਚ ਵੱਜਾ ਜੀ, ਮੋਟਰਸਾਈਕਲ ਆਪਸ ਵਿੱਚ ਭਿੜ ਗਏ ਜੀ ਤੇ ਬਸ ਉੱਥੇ ਹੀ ਮੌਕੇ ਤੇ ਡੈਥ ਹੋ ਗਈ।
ਹੋਰ ਕੀ ਦੀ ਮੌਤ ਹੋਈ ਹੈ?
ਨਾਲ ਕੋਈ ਬਜ਼ੁਰਗ ਸੀ, ਘਰੋਂ ਨਿਕਲ ਰਹੇ ਸੀ, ਆਪਦੇ ਪਾਣੀ ਘਰੋਂ ਨਿਕਲ ਰਹੇ ਸੀ, ਇਹਨਾਂ ਦਾ ਸਾਨੂੰ ਪਤਾ ਨਹੀਂ ਜ਼ਿਆਦਾ ਜੀ। ਤੇ ਉਹਨਾਂ ਦੇ ਮੋਟਰਸਾਈਕਲ ਦੇ ਵਿੱਚ ਇਹ ਜਿਹੜਾ ਮੇਰੇ ਸਾਡੇ ਘਰਾਂ ਚੋਂ ਮੁੰਡਾ ਸੀ ਕੁਲਦੀਪ ਸਿੰਘ ਦਾ, ਵਿੱਚ ਮੋਟਰਸਾਈਕਲ ਵੱਜਿਆ ਜੀ ਤੇ ਡੈਥ ਤੇ ਉੱਥੇ ਐਕਸੀਡੈਂਟ ਹੋਇਆ ਜੀ। ਤੇ ਸਾਨੂੰ ਪਤਾ ਲੱਗਾ ਸੀ ਮਾਨਸੀ ਸੀ, ਸਾਨੂੰ ਫੋਨ ਆਇਆ ਜੀ ਵੀ ਐਂ ਕਰਕੇ ਐਕਸੀਡੈਂਟ ਹੋਇਆ ਸੀ। ਇੱਥੇ ਆ ਕੇ ਦੇਖਿਆ ਤਾਂ ਦੋਨਾਂ ਦੀ ਡੈਥ ਹੋ ਗਈ ਸੀ।
ਜੀ ਖਿਆਲਾ ਕਲਾਂ ਦੇ ਵਾਸੀਆਂ, ਇਧਰੋਂ ਮੋਟਰਸਾਈਕਲ ਮਾਨਸਾ ਵਾਲੇ ਵੱਲੋਂ ਜਾ ਰਿਹਾ ਸੀ ਭੁਪਾਲਾਂ ਨੂੰ ਤੇ ਵਿਚਾਲੇ ਭੁਪਾਲਾਂ ਵਾਲੀ ਬੱਸ ਜਾਂਦੀ ਸੀ ਸੜਕ ਤੇ, ਤੇ ਉਹ ਮੋਟਰਸਾਈਕਲ ਮਾਨਸਾ ਵੱਲੋਂ ਜਾ ਰਿਹਾ ਸੀ, ਉਹ ਖੱਬੇ ਹੱਥ ਜਾਂਦਾ ਸੀ ਮੋਟਰਸਾਈਕਲ। ਜਦੋਂ ਬੱਸ ਲੰਘੀ ਇਧਰਲੇ ਪਾਸੇ ਸੱਜੇ ਹੱਥ ਦੂਜਾ ਮੋਟਰਸਾਈਕਲ ਖੜਾ ਸੀ, ਉਹਨੇ ਸੱਜੇ ਹੱਥ ਕਰਤਾ ਮੋਟਰਸਾਈਕਲ ਬਈ, ਉਹ ਸਿੱਧੀ ਫੇਟ ਹੋ ਗਈ ਦੋਨਾਂ ਮੋਟਰਸਾਈਕਲ ਦੇ ਆਪਸ 'ਚ, ਦੋਨਾਂ ਦੀ ਡੈਥ ਹੋ ਗਈ ਮੌਕੇ ਤੇ। ਤੇ ਉਹ ਬਜ਼ੁਰਗ ਜੀ ਸਾਬਕਾ ਸਰਪੰਚ ਸੀ ਬਿੱਕਰ ਸਿੰਘ ਸਨ ਦਲ ਸਿੰਘ, ਤੇ ਦੂਜਾ ਮੁੰਡਾ ਭੁਪਾਲਾਂ ਦਾ ਸੀ, ਉਹਦਾ ਨਾਂ
ਉਹਦਾ ਨਾਂ ਨਹੀਂ ਪਤਾ ਜੀ।
ਉਹਦਾ ਨੀ, ਬਜ਼ੁਰਗ ਦੀ ਉਮਰ ਸੀ ਹੈਗੀ ਹੈਗੇ ਬਾਵਾ ਪਚੱਤਰ ਪਚੱਤਰ ਕੁ ਸਾਲ ਦੀ ਉਮਰ ਸੀ ਬਾਈ।
ਕਿੰਨੀ ਕੁ ਸੀ ਬਜ਼ੁਰਗਾਂ ਦੀ?
ਬਸ ਇੰਨੀ ਘਟਨਾ ਹੋ ਗਈ, ਮੌਕੇ ਤੇ ਮੌਤ ਹੋ ਗਈ। ਬਸ।
ਉਹ ਮੁੰਡਾ ਸਾਡਾ ਭਰਾ ਸੀ, ਘਰਾਂ ਚੋਂ ਮੁੰਡਾ ਸੀ, ਕੁਲਦੀਪ ਸਿੰਘ ਨਾਂ ਸੀ ਜੀ। ਉਹ ਮਾਨਸਾ ਤੋਂ ਪਿੰਡ ਆ ਰਿਹਾ ਸੀ ਵਾਪਸ। ਮਾਨਸਾ ਜਾ ਕੇ ਜੀ ਮੋਟਰਸਾਈਕਲ ਵਿੱਚ ਵਿੱਚ ਵੱਜਾ ਜੀ, ਮੋਟਰਸਾਈਕਲ ਆਪਸ ਵਿੱਚ ਭਿੜ ਗਏ ਜੀ ਤੇ ਬਸ ਉੱਥੇ ਹੀ ਮੌਕੇ ਤੇ ਡੈਥ ਹੋ ਗਈ।
ਹੋਰ ਕਿਹਦੀ ਮੌਤ ਹੋਈ ਹੈ?
ਨਾਲ ਕੋਈ ਬਜ਼ੁਰਗ ਸੀ, ਘਰੋਂ ਨਿਕਲ ਰਹੇ ਸੀ, ਆਪਦੇ ਪਤਾ ਨਹੀਂ ਘਰੋਂ ਨਿਕਲ ਰਹੇ ਸੀ, ਇਹਨਾਂ ਦਾ ਸਾਨੂੰ ਪਤਾ ਨਹੀਂ ਜ਼ਿਆਦਾ ਜੀ। ਤੇ ਉਹਨਾਂ ਦੇ ਮੋਟਰਸਾਈਕਲ ਦੇ ਵਿੱਚ ਇਹ ਜਿਹੜਾ ਮੇਰੇ ਸਾਡੇ ਘਰਾਂ ਚੋਂ ਮੁੰਡਾ ਸੀ ਕੁਲਦੀਪ ਸਿੰਘ, ਦਾ ਵਿੱਚ ਮੋਟਰਸਾਈਕਲ ਵੱਜਿਆ ਜੀ ਤੇ ਡੈਥ ਤੇ ਉੱਥੇ ਐਕਸੀਡੈਂਟ ਹੋਇਆ ਜੀ। ਤੇ ਸਾਨੂੰ ਪਤਾ ਲੱਗਾ ਸੀ ਮਾਨਸੀ ਸੀ, ਸਾਨੂੰ ਫੋਨ ਆਇਆ ਜੀ ਵੀ ਐਂ ਕਰਕੇ ਐਕਸੀਡੈਂਟ ਹੋਇਆ ਸੀ। ਇੱਥੇ ਆ ਕੇ ਦੇਖਿਆ ਤਾਂ ਦੋਨਾਂ ਦੀ ਡੈਥ ਹੋ ਗਈ ਸੀ।
ਜੀ ਖਿਆਲਾ ਕਲਾਂ ਦੇ ਵਾਸੀਆਂ, ਇਧਰੋਂ ਮੋਟਰਸਾਈਕਲ ਮਾਨਸਾ ਵਾਲੇ ਵੱਲੋਂ ਜਾ ਰਿਹਾ ਸੀ ਭੁਪਾਲਾ ਨੂੰ ਤੇ ਵਿਚਾਲੇ ਭੁਪਾਲਾਂ ਵਾਲੀ ਬੱਸ ਜਾਂਦੀ ਸੀ ਸੜਕ ਤੇ, ਤੇ ਉਹ ਮੋਟਰਸਾਈਕਲ ਮਾਨਸਾ ਵੱਲੋਂ ਜਾ ਰਿਹਾ ਸੀ, ਉਹ ਖੱਬੇ ਹੱਥ ਜਾਂਦਾ ਸੀ ਮੋਟਰਸਾਈਕਲ। ਜਦੋਂ ਬੱਸ ਲੰਘੀ ਇਧਰਲੇ ਪਾਸੇ ਸੱਜੇ ਹੱਥ ਦੂਜਾ ਮੋਟਰਸਾਈਕਲ ਖੜਾ ਸੀ, ਉਹਨੇ ਸੱਜੇ ਹੱਥ ਕਰਤਾ ਮੋਟਰਸਾਈਕਲ ਬਈ, ਉਹ ਸਿੱਧੀ ਫੇਟ ਹੋ ਗਈ ਦੋਨਾਂ ਮੋਟਰਸਾਈਕਲ ਦੇ ਆਪਸ 'ਚ, ਦੋਨਾਂ ਦੀ ਡੈਥ ਹੋ ਗਈ ਮੌਕੇ ਤੇ। ਤੇ ਉਹ ਬਜ਼ੁਰਗ ਸੀ ਸਾਬਕਾ ਸਰਪੰਚ ਸੀ ਬਿੱਕਰ ਸਿੰਘ ਸਨ ਦਲ ਸਿੰਘ, ਤੇ ਦੂਜਾ ਮੁੰਡਾ ਭੁਪਾਲਾਂ ਦਾ ਸੀ, ਉਹਦਾ ਨਾਂ
ਉਹਦਾ ਨਾਂ ਨਹੀਂ ਪਤਾ ਜੀ।
ਉਹਦਾ ਨੀ ਬਜ਼ੁਰਗ ਦੀ ਉਮਰ ਸੀ ਹੈਗੀ ਹੈਗੇ ਬਾਹ ਪਚੱਤਰ ਪਚੱਤਰ ਕੁ ਸਾਲ ਦੀ ਉਮਰ ਸੀ ਬਾਈ।
ਕਿੰਨੀ ਕੁ ਸੀ ਬਜ਼ੁਰਗਾਂ ਦੀ?
ਬਸ ਇੰਨੀ ਘਟਨਾ ਹੋ ਗਈ, ਮੌਕੇ ਤੇ ਮੌਤ ਹੋ ਗਈ ਬਸ।